ਟਕਸਾਲੀ ਹੈਗੇ, ਇਹ ਆਪਣਾ ਕੰਮ ਕਰਨ, ਪ੍ਰਚਾਰ ਦਾ ਕੰਮ ਕਰਨ। ਇਹ ਕਿਸ ਤਰ੍ਹਾਂ ਕੌਮ ਦੇ ਦੁਬਿਧਾ ਪਾਉਣ ਦੀ ਗੱਲ ਕਰਦੇ ਨੇ, ਤੁਸੀਂ ਉਹਨੂੰ ਬਣਾਓ, ਉਹਨੂੰ ਨਾ ਬਣਾਓ, ਉਹਨੂੰ ਬਣਾਓ, ਉਹਨੂੰ ਨਾ ਬਣਾਓ। ਇਹ ਜਿਹੜੀ ਰੋਜ਼ ਇੱਥੇ ਹੁੰਦਾ ਹੈ, ਅੱਛਾ ਜੀ, ਉਹ ਨਹੀਂ ਮੰਨਦੇ, ਫਲਾਣ ਨਹੀਂ ਮੰਨਦੇ, ਅਸੀਂ ਸਰੋਪਾ ਨਹੀਂ ਦਿੱਤਾ। ਹੁਣ ਜਿਹਨੂੰ ਧੁੰਮਾ ਜੀ ਐਂਡ ਕੰਪਨੀ ਸਰੋਪਾ ਨਹੀਂ ਦੇਣਗੇ, ਉਹ ਨਾਂ ਕੇ ਜਥੇਦਾਰ ਨਹੀਂ ਬਣ ਸਕਦਾ। ਭਾਈ ਬਲਵੰਤ ਸਿੰਘ ਰਾਜੋਆਣਾ ਦਾ ਬਣਾਉਣਾ, ਜਿਹੜਾ ਫੈਸਲਾ ਲਏਗੀ ਸ਼੍ਰੋਮਣੀ ਕਮੇਟੀ ਦਾ, ਠੀਕ ਹੈ। ਦੇਖੋ ਜੀ, ਜੋ ਮੈਂ ਦੇਖਿਆ, ਉਹਦੇ ਵਿੱਚ ਮੈਨੂੰ ਇਹ ਪਤਾ ਲੱਗਾ ਕਿ ਸਰ ਪਰਉਪਕਾਰ ਸਿੰਘ ਘੁੰਮਣ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਉਹਨਾਂ ਦੀ ਛਵੀ ਜਿਹੜੀ ਹੈਗੀ, ਉਹ ਬਹੁਤ ਵਧੀਆ ਹੈ। ਮੈਨੂੰ ਇੱਕ ਬੰਦਾ ਨਹੀਂ ਮਿਲਿਆ, ਭਾਵੇਂ ਉਹ ਆਪ ਦਾ ਤੇ ਭਾਵੇਂ ਉਹ ਬੀਜੇਪੀ ਦਾ, ਜਿਸ ਨੇ ਕਿ ਉਹਦੀ ਕੋਈ ਗੱਲ ਮਾੜੀ ਕਹੀ ਹੋਵੇ। ਤੇ ਮੈਂ ਸਮਝਦਾ ਵਾਂ ਕਿ ਉਮੀਦਵਾਰ ਚੰਗਾ ਹੋਣ ਦੇ ਨਾਲ ਲੁਧਿਆਣੇ ਦੇ ਵਸੋਂ ਜਿਹੜੀ ਹੈ, ਭਾਵੇਂ ਉਹ ਸਿੱਖ ਨੇ, ਭਾਵੇਂ ਮੁਸਲਮਾਨ ਤੇ ਭਾਵੇਂ ਹਿੰਦੂ ਨੇ, ਉਹ ਸਰ ਪਰਉਪਕਾਰ ਸਿੰਘ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਉਣ ਦੀ ਗੱਲ ਕਰਨਗੇ।
ਸਰ, ਜਥੇਦਾਰ ਦੀ ਗੱਲ ਕੀਤੀ ਜਾ ਰਹੀ ਰਾਜੋਆਣਾ, ਉਸ ਬਾਰੇ ਕੀ ਕਹਿਣਾ ਤੁਹਾਡਾ?
ਕਿਹੜਾ ਜਥੇਦਾਰ?
ਰਾਜੋਆਣਾ ਜੀ, ਜਥੇਦਾਰ।
ਦੇਖੋ, ਰਾਜੋਆਣਾ ਸਾਹਿਬ ਦੀ ਗੱਲ ਕਾਫੀ ਦੇਰ ਤੋਂ ਚੱਲੀ ਹੋਈ ਹੈ। ਇਹ ਕੋਈ ਨਵੀਂ ਗੱਲ ਨਹੀਂ ਕਰਨੀ ਸ਼੍ਰੋਮਣੀ ਕਮੇਟੀ ਨੇ। ਅੱਜ ਤੋਂ ਤਕਰੀਬਨ 32-33 ਸਾਲ ਪਹਿਲਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਭਾਈ ਰਣਜੀਤ ਸਿੰਘ, ਜਿਹੜੇ ਉਸ ਵਕਤ ਦਿੱਲੀ ਵਿੱਚ ਕੈਦ ਸਨ, ਉੱਥੇ ਤਿਹਾੜ ਜੇਲ੍ਹ ਵਿੱਚ, ਉਹਨਾਂ ਨੂੰ ਜਥੇਦਾਰ ਅਕਾਲ ਤਖਤ ਨਿਯੁਕਤ ਕੀਤਾ ਸੀ। ਤੇ ਜਿਹੜੇ ਰਿਹਾਅ ਹੋਣ ਤੋਂ ਬਾਅਦ ਫਿਰ 5-6 ਮਹੀਨੇ ਬਾਅਦ ਉਹਨਾਂ ਨੂੰ ਜਥੇਦਾਰੀ ਦਾ ਸਰੋਪਾ ਵਗੈਰਾ ਦਿੱਤਾ ਗਿਆ ਸੀ। ਇਸ ਵਾਸਤੇ ਮੈਂ ਸਮਝਦਾ ਕਿ ਵਿਰੋਧੀਆਂ ਦੀ ਚਾਲਾਂ ਨੂੰ ਖਤਮ ਕਰਨ ਲਈ ਉਹ ਰੋਜ਼ ਨਵੇਂ ਸਿਰੋਂ ਕਦੀ ਕੀ ਗੱਲ ਕਰ ਦਿੰਦੇ ਨੇ, ਕਦੀ ਕੀ ਕਰ ਦਿੰਦੇ ਨੇ। ਭਾਈ ਬਲਵੰਤ ਸਿੰਘ ਰਾਜੋਆਣਾ ਦਾ ਬਣਾਉਣਾ, ਜਿਹੜੇ ਫੈਸਲਾ ਲਏਗੀ ਸ਼੍ਰੋਮਣੀ ਕਮੇਟੀ ਦੇ, ਉਹ ਠੀਕ ਰਹੇਗੀ।
ਤੇ ਸਰ, ਲੋਕਾਂ ਵਿੱਚ ਕਿਸ ਤਰ੍ਹਾਂ ਦਾ ਸੁਨੇਹਾ ਜਾਏਗਾ, ਲੋਕੀ ਐਕਸੈਪਟ ਕਰਨਗੇ?
ਲੋਕੀ ਕਿਉਂ ਨਹੀਂ ਐਕਸੈਪਟ ਕਰਨਗੇ ਜੀ? ਇਹ ਜਿਹੜੀ ਰੋਜ਼ ਇੱਥੇ ਹੁੰਦਾ ਹੈ, ਅੱਛਾ ਜੀ, ਉਹ ਨਹੀਂ ਮੰਨਦੇ, ਫਲਾਣ ਨਹੀਂ ਮੰਨਦੇ, ਅਸੀਂ ਸਰੋਪਾ ਨਹੀਂ ਦਿੱਤਾ। ਹੁਣ ਜਿਹਨੂੰ ਧੁੰਮਾ ਜੀ ਐਂਡ ਕੰਪਨੀ ਸਰੋਪਾ ਨਹੀਂ ਦੇਣਗੇ, ਉਹ ਨਾਂ ਕੇ ਜਥੇਦਾਰ ਨਹੀਂ ਬਣ ਸਕਦਾ ਹੈਂ? ਮੈਂ ਤਾਂ ਇਸ ਗੱਲ ਦਾ ਹਾਮੀ ਹਾਂ ਕਿ ਜਿਹੜੀ ਇਹ ਟਿਕਾਣਾ ਹੈਗਾ, ਟਕਸਾਲੀ ਹੈਗੇ, ਇਹ ਆਪਣਾ ਕੰਮ ਕਰਨ, ਪ੍ਰਚਾਰ ਦਾ ਕੰਮ ਕਰਨ। ਇਹ ਕਿਸ ਤਰ੍ਹਾਂ ਕੌਮ ਦੇ ਦੁਬਿਧਾ ਪਾਉਣ ਦੀ ਗੱਲ ਕਰਦੇ ਨੇ, ਤੁਸੀਂ ਉਹਨੂੰ ਬਣਾਓ, ਉਹਨੂੰ ਨਾ ਬਣਾਓ, ਉਹਨੂੰ ਬਣਾਓ, ਉਹਨੂੰ ਨਾ ਬਣਾਓ। They are not meant for this. ਇਹ ਕੰਮ ਸ਼੍ਰੋਮਣੀ ਕਮੇਟੀ ਦਾ ਹੈ, ਸ਼੍ਰੋਮਣੀ ਕਮੇਟੀ ਜਿਹਨੂੰ ਬਣਾਵੇ, ਉਸ ਨੂੰ ਇਹ ਪ੍ਰਵਾਨਗੀ ਦੇਵਣ।